ਸੈਟ ਕਰਾਉਂਗਾ ਤੂੰ ਤੈਨੂੰ ਸ਼ਰਮ ਨਹੀਂ ਆਉਣੀ ਮੈਂ ਵੀਡੀਓ ਵਾਲਾ ਬਣਾਉਗਾ ਇਹ ਹੀ ਤੂੰ ਆਉਂਦੇ ਇੱਕ ਮਿੰਟ 1.5 ਮਿੰਟ 2 ਮਿੰਟ ਕੋਈ ਗੱਲ ਨਹੀਂ ਪਾਪਾ ਜਦੋਂ ਨੰਦਕਾਰ ਚ ਕਰਨ ਆਏ ਆ ਹਾਂਜੀ ਆਨੰਦਕਾਰ ਚ ਹੋਏ ਆ ਕਿ ਇਦਾਂ ਹੀ ਸਰਟੀਫਿਕੇਟ ਨਹੀਂ ਹੋਇਆ ਅਜਾ ਨੰਦਗਾਰ ਨਹੀਂ ਹੋਇਆ ਲੈ ਇਹ ਮੇਰਾ ਬਣਾਇਆ ਨੰਦਗਾਰ ਵੀ ਨਹੀਂ ਹੋਇਆ ਉਹੀ ਸਰਟੀਫਿਕੇਟ ਕਿੰਨੇ ਪੈਸੇ ਲੈ ਬਾਬਾ 5000 ਜਿੰਦਾ ਸੀ ਪੈਸੇ ਨਹੀਂ ਦਿੰਦਾ ਕਿ ਇਹ ਨੰਦਗਾਰ ਤਾਂ ਨਹੀਂ ਹੋਏਗੇ ਨੀ ਸ਼ਾਨ ਸਾਹਿਬ ਆਦਾ ਚ ਮੈਂ ਕਿਹਾ ਉਹ ਪੈਸਾ ਨਹੀਂ ਇਹ ਗੱਲ ਬਾਬਾ ਸੱਚੀ ਗੱਲ ਕਹਿੰਦਾ ਵੀ ਨੰਦਗਾਰ ਤਾਂ ਨਹੀਂ ਹੋਏਗੇ ਨਹੀਂ ਸਰਟੀਫਿਕੇਟ ਕਿੱਲਾ ਦਿੱਤਾ ਤਾਂ ਆਖੀ ਤੇ ਲਿਖ ਕੇ ਸਾਈਨ ਹੋਏ تو وے جو مینوں کڈنا پڑتا ہے کڈنا پڑتا ہے ہا تے لگے ہا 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 ਕਾਹਦੀ ਆਂ ਤੂੰ ਕਾ ਕਿੰਨੇ ਪੈਸੇ ਲਾ ਕੇ ਪਾਲੀ ਨੇ ਪੜਾਈ ਇਹਨੇ ਹੋਰ ਵੀ ਕੰਮ ਕਰਦਾ ਹੋਰ ਕੰਮ ਕਰਦਾ ਬੈਠਾ ਪਾਇਆ ਓਏ ਤੇਰੀ ਗੱਲ ਸੁਣ ਇੱਕ ਮਿੰਟ ਗੱਲ ਕਰ ਤੂੰ ਕੰਮ ਹੀ ਕਰ ਉਹ ਪਰਿਵਾਰ ਦੀ ਗੱਲ ਕਰ ਆ ਦੂ ਤੱਕ ਕਾ ਬਿੱਤਾ ਦੱਸ ਮੈਨੂੰ ਇੱਕ ਮਿੰਟ ਦੱਸ ਤੂੰ ਬਾਬਾ ਬਜ਼ੁਰਗਾਂ ਤੂੰ ਅਸੀਂ 10 ਲਾ ਤੇਰੇ ਨਾਲ ਕਿਉਂ ਹੋਰ ਗੱਲ ਹੁੰਦਾ ਸਭ ਆਹ ਬਾਈ ਤੇ ਮੈਂ ਨਹੀਂ ਲਾ ਤੇਰਾ ਵੀ ਮੈਂ ਤੇ ਤੂੰ ਕਰ ਚੁੱਕਾ ਹੋਰ ਕੋਈ ਗੱਲ ਉਹ ਮਾਰੇ ਕੰਮ ਕੀਤੇ ਆ ਨਹੀਂ ਉਹਦੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਆ ਲਗਦਾ ਹੋਵੇ ਚਾਰ ਲੱਖ ਰੁਪਏ ਇਹ ਲੋਕਾਂ ਨਾਲ ਕੋਤੀ ਭਾਜੇ ਜਾਂਦ ਭੀ ਭਾਜੇ ਦੇਖੋ ਆਨੰਦ ਕਾ ਜੇ ਤੂੰ ਕਰਵਾ ਦੇਣਾ ਲੱਖ ਰੁਪਏ ਲੱਗੇ ਸਾਡਾ ਭਾਈ ਸਾਡੀ ਨਾ ਆਪਾ ਜੀ ਆ ਦੇਖੋ ਆ ਇਹ ਜੋੜੇ ਤੁਹਾਡੇ ਮੂਰੇ ਹੱਥ ਆ ਵੇਖੋ ਮੇਰੀ ਗੱਲ ਸੁਣੋ ਇਹ ਗੁਰਦੁਆਰਾ ਸਾਰੀ ਸਾਂਝੀ ਵਾਲਤਾ ਦਾ ਠੀਕ ਹੈ ਨਾ ਇਹਦੇ ਕੱਲੇ ਜਿਹੜੀ ਦੁਕਾਨਦਾਰੀਆਂ ਬੰਦ ਕਰ ਦੋ ਇਹ ਗਾਂਢੀ ਲੱਗੀ ਕਰ ਚੱਕੀ ਜਾਲੀ ਨਾ ਹੋ ਜਾਵੇ ਮਾਂ ਕਿਉਂ ਕਿਉਂ ਨਹੀਂ ਬੁਲਾਇਆ ਤੂੰ ਤੂੰ ਆ ਕੇ ਨਾ ਆ ਕੇ ਤੂੰ ਵਾਰ ਦੇ ਕਿਨੇ ਦਿੱਤੇ ਅੰਦਰ ਹਾਂ ਕੀ ਹੋ ਗਿਆ ਕੀ ਹੋ ਗਿਆ ਬਹਤੀ ਕਾਹਵਿਲਾ ਗੁਰਦੁਆਰਾ ਨਹੀਂ ਆਉਂਦਾ ਨਾ ਖਾਣੇ ਕਰ ਰੋ ਖਾਲੀ ਜਾਣਾ ਹੈ تھوڑی جوڑاں کر تے تو سی آ گیا ہوے تو سی اپنی پوری توڑ دی او جی گلوں میں میں سچ نہیں او سچ نہیں کوئی ضرورت آ نا ندیے سنا کے ਜਾਣਕਾਰੀ ਕੀ ਗੱਲ ਹੋਈ ਆ ਤੁਹਾਡੇ ਕੌਣ ਲੱਗਦੇ ਜਿਹੜੇ ਨਾਲ ਖੜੇ ਆ ਤੇ ਕੀ ਗੱਲਬਾਤ ਹੋਈ ਆ ਸਾਰੀ ਜਾਣਕਾਰੀ ਦਿਓ ਇਹ ਭੈਣ ਹੈ ਮੇਰੀ ਜੀ ਇਹ ਭੈਣ ਦੇ ਮੇਰੇ ਘਰ ਵਾਲਾ ਹੈਗਾ ਇਹਨਾਂ ਦੀ ਬੱਚੀ ਗਈ ਐ ਮਹੀਨਾ ਹੋ ਗਿਆ ਉਹਨੂੰ ਲੈ ਕੇ ਗਏ ਵੀ ਚਾਚੇ ਦਾ ਸਾਲਾ ਇਹਦੇ ਦਾ ਭਰਾ ਦਾ ਤੇ ਮਹੀਨਾ ਡੇਢ ਮਹੀਨਾ ਹੋ ਗਿਆ ਸਾਨੂੰ ਲੱਭਦਿਆਂ ਨੂੰ ਸਾਨੂੰ ਲੱਭੀ ਨਹੀਂ ਗਈ ਇੱਥੇ ਆ ਕੇ ਉਹਨਾਂ ਨੇ ਨੰਦਕਾਰਜ ਕਰਾਏ ਆ ਪਤਾ ਨਹੀਂ ਉਹਨਾਂ ਨੇ ਸਰਟੀਫੀਕੇਟ ਕਿ ਦਿੱਤਾ ਕਿ ਨਹੀਂ ਦਿੱਤਾਗਾ ਤੇ ਹੁਣ ਅਜੀ ਮਹੀਨੇ ਤੋਂ ਡੇਢ ਮਹੀਨੇ ਤੇ ਚਾਚੇ ਨੇ ਫੜ ਲਿਆ ਮੁੜ ਕੇ ਉਹਦੇ ਉਥੇ ਲੈ ਕੇ ਸਰਪੰਚਾਂ ਬਿੰਮਰਾਂ ਦੇ ਸਰਪੰਚਾਂ ਬਿੰਮਰਾਂ ਨੇ ਲਿਜਾ ਕੇ ਉਥੇ ਥਾਣੇ ਪੇਸ਼ ਕਰਤਾ ਥਾਣੇ ਸਾਡੀ ਕੋਈ ਗੱਲ ਨਹੀਂ ਸੁਣੀਗੀ ਐਜੀ ਥਾਣੇ ਗਏ ਸੀ ਜੀ ਐਜੀ ਮੈਂ ਨਹੀਂ ਥਾਣੇ ਗਏ ਸੀ ਕੋਈ ਗੱਲ ਨਹੀਂ ਸੁਣੀ ਅਸੀਂ ਹੋ ਗਏ ਸੀ ਕਿੰਨਾ ਟਾਈਮ ਹੋ ਗਿਆ ਉਦੋਂ ਦੂਜੇ ਦਿਨ ਹੀ ਗਏ ਸੀ ਜਿੱਦੇ ਸਾਡੀ ਬੇਟੀ ਗਈ ਆ ਨਗਲੀ ਸਿਕਾਨ ਦੀ ਗੱਲ ਹੈਗੀ ਐ ਮਹੀਨਾ ਹੋ ਗਿਆ ਡੇਢ ਮਹੀਨਾ ਤੋਂ ਆਹ ਮਗਲੀ ਸਿਕਾਨ ਦੀ ਗੱਲ ਹੈਗੀ ਸਵਾ ਕੁ ਮਹੀਨਾ ਹੋ ਗਿਆ ਤੇ ਉਹਦੇ ਸੰ ਕੋਈ ਗੱਲ ਨਹੀਂ ਸੁਣੀਗੀ ਉਥੇ ਵੀ ਸਾਡੀ ਥਾਣੇ ਵਾਲਿਆਂ ਨੇ ਇੱਥੇ ਵੀ ਅਖੇ ਉਹਨਾਂ ਨੇ ਜਿਹੜੇ ਇੱਥੇ ਕੀਤੇ ਵਿਆ ਉਹਨਾਂ ਨੇ ਧਮਕੀਆਂ ਧੁੰਕੀਆਂ ਦੇ ਕੇ ਕੁੜੀ ਦੇ ਵੀ ਬਿਆਨ ਲਏ ਆ ਤੁਹਾਨੂੰ ਅੰਦਰ ਕਰ ਦੇਣਗੇ ਸਾਰਿਆਂ ਦੇ ਨਾਂ ਲ ਕੇ ਵੇ ਪਰਚਿਆਂ ਤੇ ਸਾਡੀ ਕਿਉਂ ਬੰਦਿਆਂ ਦੀ ਹੁਣ ਕੀ ਮੰਗ ਕਰਦੇ ਆ ਐਜੀ ਮੰਗ ਕਰਦੇ ਸਾਡੀ ਬੇਟੀ ਸਾਨੂੰ ਲਿਆ ਕੇ ਦੇਣ ਜਿਨ੍ਹਾਂ ਨੇ ਨਾਂਦ ਕਰਜ ਕਰਵਾਏ ਆ ਉਹਨਾਂ ਨੂੰ ਸਾਰਿਆਂ ਨੂੰ ਜੇਲ ਹੋਣੀ ਚਾਹੀਦੀ ਆ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ ਸਾਰਾ ਰਿਸ਼ਤਾ ਕੀ ਲੱਗਦਾ ਉਹ ਚਾਹ ਇਹਦੇ ਭਰਾ ਦਾ ਸਾਲਾ ਹੈ ਮਾਮਾ ਲੱਗਦਾ ਕੁੜੀ ਦੇ ਸਤਾ ਕਿੰਨੀ ਉਮਰ ਕਿੰਨੀ ਹੋਦੀ ਸਰ ਉਹਦੀ ਉਮਰ ਹੋ ਗਈ ਪਰ ਕਿੰਨੀ 24 ਸਾਲ ਦੀ ਮੁੰਡੇ ਦੀ ਹੁੰਦਾ 25 ਸਾਲ ਦੀ ਪਤਾ ਨਹੀਂ ਸਾਨੂੰ ਕਿਹੜੇ ਪਿੰਡ ਦਾ ਉਹ ਉਹ ਹੈਗਾ ਬੁੱਗੀਪਰੇ ਦਾ ਕਿੰਨਾ ਕੀ ਦਾ ਉਹਦਾ ਬਦੇਵ ਸਿੰਘ ਨਾਮਾ ਦੇਦੀ ਕਹਿੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਹਰਦੀਪ ਸਿੰਘ ਇਕਨੂਰ ਖਾਲਸਾ ਫੌਜ ਤੋਂ ਅੱਜ ਕਰ ਰਿਹਾ ਜੀ ਨਾਲ ਸਾਡੇ ਨਾਲ ਨਿੰਗ ਸਿੰਘ ਖਾਲਸਾ ਦਲ ਦੇ ਮੁਖ ਜਥੇਦਾਰ ਭਾਈ ਸਾਹਿਬ ਭਾਈ ਕਰਮਜੀਤ ਸਿੰਘ ਜੀ ਮਾਲਵਾ ਜੋਂ ਆ ਇਹਨਾਂ ਦੇ ਕੋਲੇ ਤੇ ਅਸੀਂ ਇਹਨਾਂ ਦੇ ਨਾਲ ਆਏ ਆ ਤੇ ਸਾਨੂੰ ਬੀਤੇ ਦਿਨੀ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਅੱਜ ਤੋਂ ਤਕਰੀਬਨ ਕੁਝ ਸਾਲ ਪਹਿਲਾਂ ਵੀ ਇਹਨਾਂ ਦੀ ਦੋ ਤੋਂ ਤਿੰਨ ਸਾਡੇ ਕੋਲੇ ਸ਼ਿਕਾਇਤਾਂ ਆ ਚੁੱਕੀਆਂ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਜਿੱਥੇ ਖੜੇ ਹੋ ਇੱਥੇ ਨਾ ਸਿਰਫ ਗੁਰੂ ਸਾਹਿਬ ਦੇ ਨਾਮ ਦੇ ਹੇਠ ਜਾਲੀ ਆਨੰਦ ਕਾਰਜ ਕੀਤੇ ਜਾਂਦੇ ਆ ਹੁੰਦਾ ਕੀ ਹੈ ਇਹ ਕੋਈ ਵੀ ਕਿਸੇ ਪਿੰਡ ਤੋਂ ਕੋਈ ਬੰਦਾ ਆਉਂਦਾ ਇਹਨਾਂ ਦੇ ਨਾਲ ਸੈਟਿੰਗ ਕਰਦਾ ਇੱਥੇ ਆਉਂਦਿਆ ਇਹ ਆਨੰਦ ਕਾਰਜ ਵੀ ਨਹੀਂ ਕਰਦੇ ਸਰਟੀਫਿਕੇਟ ਜਾਰੀ ਕਰਕੇ 2000 3000 5000 ਜਿੰਨਾ ਵੀ ਰੁਪਇਆ ਮਿਲ ਜੇ ਬਾਬੇ ਲਈ ਸਫੀਸ਼ੀਐਂਟ ਹੁੰਦਾ ਔਰ ਇਹ ਲੈ ਕੇ ਉਹਨਾਂ ਨੂੰ ਸਰਟੀਫਿਕੇਟ ਲਾੜ ਕਰ ਦਿੰਦਾ ਔਰ ਅਦਾਲਤ ਜਿਹੜੀ ਇਹਨਾਂ ਸਰਟੀਫਿਕੇਟ ਦੇ ਅੰਦਰ ਉਹਨਾਂ ਨੂੰ ਇਹ ਮਨਜ਼ੂਰੀ ਦੇ ਜਾਂਦੀ ਹੈ ਲਿਵਿੰਗ ਰਿਲੇਸ਼ਨਸ਼ਿਪ 'ਤੇ ਜਾਂ ਉਹਨਾਂ ਨੂੰ ਅਧਿਕਾਰ ਦੇ ਦਿੰਦੀ ਹੈ ਵੀ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਸਹਿਮਤੀ ਦੇ ਨਾਲ ਕੀਤੇ ਨੇ ਅਨੰਦਕਾਰਜ ਤੇ ਹੁਣ ਇਹ ਬਾ ਇੱਜ਼ਤ ਰਹਿ ਸਕਦੇ ਨੇ ਪਰ ਜਦੋਂ ਇਹਦੀ ਘੋਖ ਕੀਤੀ ਜਿਹੜਾ ਅੱਜ ਦਾ ਮਸਲਾ ਇਹ ਕਿਸੇ ਪਿੰਡ ਦਾ ਮੁੰਡਾ ਔਰ ਕਿਸੇ ਪਿੰਡ ਦੀ ਕੁੜੀ ਆ ਔਰ ਬਾਅਦ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਮਾਮਾ ਤੇ ਭਾਣਜੀ ਨਿਕਲੇ ਸਕੇ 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 ਹਮ ਔਰ ਉਹਦੀ ਸਾਰੀ ਕਰਤੂਕਤਾ ਬਾਬੇ ਵਾਲੇ ਕੈਮਰਾ ਮਾਰੋ ਜਿਹਨੇ ਸਿੱਖ ਪੰਥ ਦੀ ਮਰਿਆਦਾ ਨੂੰ ਖੇਰੂ ਖੇਰੂ ਕਰਤਾ ਇਹ ਨਹੀਂ ਦੇਖਿਆ ਵੀ ਕਿਹੜੇ ਦੋ ਪਰਿਵਾਰ ਨਸ਼ਟ ਹੁੰਦੇ ਨੇ ਜਾਂ ਪੂਰਾ ਸਮਾਜ ਇਹੋ ਜਿਹਾ ਗਰਕ ਜਾਂਦਾ ਇਹੋ ਜਿਹੇ ਬੰਦਿਆਂ ਦਾ ਕਰਕੇ ਤੇ ਗੁਰਦੁਆਰੇ ਦੀ ਆੜ ਦੇ ਵਿੱਚ ਇਹਨਾਂ ਨੇ ਸਰਟੀਫਿਕੇਟ ਜਾਰੀ ਕੀਤੇ ਆ ਜਿਹੜੇ ਮੇਰੇ ਹੱਥਰੇ ਵਿੱਚ ਆ ਕੀ ਸੈਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ ਇਹ ਸੈਟਿੰਗ ਐਦਾਂ ਹੁੰਦੀ ਹੈ ਜੀ ਜਿਹੜਾ ਕੋਈ ਵਿਚ ਵਿਚੋਲਾ ਹੁੰਦਾ ਇਹਨਾਂ ਨੂੰ 2000 ਜਾਂ 3000 5000 ਜਿੱਥੇ ਵੀ ਬਾਬਾ ਮੰਨ ਜੇ ਇਹ ਉਹਨੂੰ ਪੈਸੇ ਦਿੰਦੇ ਆ ਉਹ ਗਰੀਬ ਪਰਿਵਾਰ ਆ 2000 ਦੇ ਦਿੰਦਾ ਸਰਦਾ ਵਰ ਦਾ 5000 ਦੇ ਦਿੰਦਾ ਤੱਕੜਾ ਜਿਹੜਾ 11000 ਕੀ ਠੀਕ ਹੈ ਜੀ ਉਹ ਇਹਨੂੰ ਪੈਸੇ ਦਿੰਦੇ ਆ ਇਹ ਆਨੰਦ ਕਾਰਜ ਵੀ ਨਹੀਂ ਕਰਦੇ ਤਾਂ ਸਿੱਧੇ ਸਰਟੀਫਿਕੇਟ ਜਾਰੀ ਕਰ ਦਿੰਦੇ ਆ ਬਿਨਾਂ ਕਿਸੇ ਇਨਵੈਸਟੀਗੇਸ਼ਨ ਤੋਂ ਹੁੰਦਾ ਇਹ ਹੁੰਦਾ ਵੀ ਦੋਨੇ ਤਰ੍ਹਾਂ ਦੇ ਸਰਟੀਫਿਕੇਟ ਦੇ ਤੇ ਮੁੰਡੇ ਤੇ ਕੁੜੀ ਦੇ ਮਾਪੇ ਉਹਦਾ ਹੁੰਦਾ ਆਧਾਰ ਕਾਰਡ ਏ ਮੁੰਡੇ ਦਾ ਤੇ ਕੁੜੀ ਦੇ ਦੋਨੇ ਪਰਿਵਾਰ ਸਹਿਮਤੀ ਹੁੰਦੀ ਆ ਤਾਂ ਫਿਰ ਆਨੰਦ ਕਾਰਜ ਮੰਨੇ ਜਾਂਦੇ ਆ ਪਰ ਜਿਹੜਾ ਇਸ ਕੇਸ ਦੇ ਵਿੱਚ ਆਇਆ ਇੱਥੇ ਨਾ ਤਾਂ ਮੁੰਡੇ ਦਾ ਪਰਿਵਾਰ ਹੈਗਾ ਤੇ ਨਾ ਕੁੜੀ ਦਾ ਪਰਿਵਾਰ ਹੈਗਾ ਕੁੜੀ ਦਾ ਪਰਿਵਾਰ ਇੱਥੇ ਖੜਾ ਹੋਏ ਜਿਹੜਾ ਨਾ ਮਹੀਨੇ ਬਾਅਦ ਪਤਾ ਚੱਲਦਾ ਵੀ ਸਾਡੀ ਕੁੜੀ ਜਿਹੜੀ ਐ ਵੀ ਉਹ ਇਸ ਬਾਬੇ ਦੀ ਕਰਤੂਤ ਕਰਕੇ ਘਰੋਂ ਭੱਜੀ ਹੋਈ ਆ ਉਹਨਾਂ ਭਾਦੇ ਤਾਂ ਉਹਨੇ ਕੁਝ ਵੀ ਨਹੀਂ ਕਰਾਇਆ ਉਹ ਕੁੜੀ ਭੱਜੀ ਹੋਈ ਆ ਪਰ ਉਹ ਭੱਜਿਆ ਨੂੰ ਆਸਰਾ ਕੌਣ ਦਿੰਦੇ ਆ ਆ ਗੁਰਦੁਆਰੇ ਦੇ ਵਿੱਚ ਬੈਠੇ ਇਹਨਾਂ ਨੂੰ ਕੀ ਹੁਣ ਦੇ ਦਈਏ ਸੀ ਬਾਰੀ ਸਾਰੀ ਸੰਗਤ ਜਾਣੂ ਇੱਥੇ ਵੱਖ-ਵੱਖ ਸਿਕਛਤ ਦੇ ਬੰਦੇ ਆ ਨੁਮਾਇंदे ਪਹੁੰਚੇ ਨੇਗੇ ਤੁਸੀਂ ਵੀ ਆਇਓ ਤੇ ਕੀ ਮੰਗ ਕਰਦੇ ਹੋ ਅਸੀਂ ਤਾਂ ਜੀ ਇਹ ਮੰਗ ਕਰਦੇ ਸਾਡੀ ਸਭ ਤੋਂ ਪਹਿਲਾਂ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਆ ਇਹੋ ਜੇ ਜਗ੍ਹਾ ਦੇ ਉੱਪਰ ਬਿਲਕੁਲ ਵੀ ਬਰਾਜਮਾਨ ਹੋਣ ਨਹੀਂ ਦਿੱਤੇ ਜਾਣਗੇ ਠੀਕ ਆ ਜਿੱਥੇ ਜਾ ਕੇ ਇਹੋ ਜੇ ਠੇਕੇਦਾਰ ਆਪਦੀਆਂ ਦੁਕਾਨਾਂ ਚਲਾਉਂਦੇ ਆ ਤੇ ਗੁਰੂ ਸਾਹਿਬ ਦੇ ਸਰੂਪਾਂ ਦੀ ਉਹ ਨਰਾਦਰ ਕਰਦੇ ਆ ਖਾਲਸੇ ਪੰਥ ਨਾਲ ਖਲਵਾੜ ਕਰਦੇ ਆ ਚਲੋ ਖਾਲਸੇ ਪੰਥ ਨਾਲ ਖਲਵਾੜ ਕਰਦੇ ਆ ਇਹ ਕਾਨੂੰਨਨ ਦੇ ਵੀ ਬਹੁਤ ਵੱਡੇ ਦੋਸ਼ੀ ਨੇ ਤਾਂ ਅਸੀਂ ਇਥੋਂ ਜਿਹੜੇ ਅੱਜ ਸਾਰੇ ਤਮਾਮ ਜਥੇਬੰਦੀਆਂ ਨੇ ਫੈਸਲਾ ਲੇਤਾ ਵੀ ਇਹੋ ਜਿਹੇ ਜਨਰਾਂ ਦੇ ਉੱਪਰ ਇੱਥੇ ਨਹੀਂ ਹੋਰ ਕਿਤੇ ਵੀ ਜਿੱਥੋਂ ਸਾਨੂੰ ਇਨਫੋਰਮੇਸ਼ਨ ਮਿਲੂਗੀ ਅਸੀਂ ਉੱਥੇ ਗੁਰੂ ਸਾਹਿਬ ਦੇ ਪਾਵਨ ਸਰੂਪ ਨਹੀਂ ਬਿਰਾਜਮਾਨ ਹੁੰਦੇ ਤੇ ਜਾਣਗੇ ਇਹ ਹੁਣ ਪੰਜਾਂ ਪਿਆਰਿਆਂ ਦੇ ਕੋਲੇ ਪੇਸ਼ ਹੋਣਗੇ ਤਾਂ ਫਿਰ ਅਗਲੀ ਕਾਰਵਾਈ ਉਹ ਪੇਸ਼ੀ ਤੋਂ ਬਾਅਦ ਹੋਵੇਗੀ ਹਰ 22 ਵਾਰੀ ਕੀ ਹੁੰਦਾ ਵੀ ਅਸੀਂ ਨਾ ਆਪਣਾ ਇੱਕ ਪਰਿਵਾਰ ਵੀ ਹੁੰਦਾ ਅਸੀਂ ਖਾਲਸਾ ਪੰਥ ਦਾ ਆਪਣਾ ਪਰਿਵਾਰ ਆ ਤੇ ਸਾਨੂੰ ਹਦਾਇਤ ਹੈ ਵੀ ਅਸੀਂ ਪਹਿਲਾਂ ਇੱਕ ਜਾਂ ਦੋ ਵਾਰੀ ਅਰਲੇ ਨੂੰ ਵਰਜਿਤ ਕਰੀਏ ਵੀ ਭਾਈ ਜੇ ਇਹਨਾਂ ਨੇ ਸਾਡੇ ਤੋਂ ਐ ਕਰਕੇ ਗਲਤੀ ਮੰਨੀ ਹੈ ਵੀ ਮੇਰੇ ਕੋਲੋਂ ਗਲਤੀ ਹੋ ਗਈ ਅਸੀਂ ਗਲਤੀ ਨੂੰ ਐਸ ਤਰ੍ਹਾਂ ਸਾਰੀ ਸਿੱਖ ਸੰਗਤ ਨੇ ਔਰ ਸਾਰੇ ਮਹੱਲੇ ਵਾਲੇ ਕਈ ਨਾਰਾਜ਼ ਵੀ ਸੀ ਵੀ ਬਾਬਾ ਜੀ ਨਾ ਛੱਡ ਕੇ ਜਾਓ ਇੱਥੋਂ ਸਰੂਪ ਲੈ ਜਾਓ ਤੇ ਪਰ ਅਸੀਂ ਆ ਫਿਰ ਵੀ ਨਹੀਂ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਬੰਦੇ ਤੋਂ ਗਲਤੀ ਹੁੰਦੀ ਹੈ ਇਨਸਾਨ ਭੁੱਲਣਹਾਰ ਹੈ ਤੇ ਖਾਲਸਾ ਪੰਥ ਇਸ ਚੀਜ਼ ਦਾ ਬੜਾ ਸਤਿਕਾਰ ਕਰਦਾ ਵੀ ਜੇ ਕੋਈ ਮਾਫੀ ਮੰਗੇ ਤਾਂ ਉਹਨੂੰ ਇੱਕ ਵਾਰੀ ਮਾਫ ਕਰ ਦੇਣਾ ਜ਼ਰੂਰ ਚਾਹੀਦਾ ਪਰ ਹੁਣ ਇਹਨਾਂ ਦੀ ਤੀਜੀ ਤੋਂ ਚੌਥੀ ਵਾਰੀ ਹੋ ਚੁੱਕੀ ਆ ਜਿਹੜੀ ਸਾਡੇ ਕੋਲੇ ਕੇਸ ਆ ਹੋਰ ਜਿੱਥੇ ਬੰਦੀਆਂ ਕੋਲੇ ਵੀ ਕੇਸ ਆਏ ਸੀਗੇ ਜਾਨੀ 8 ਤੋਂ 10 ਕੇਸ ਹੋ ਚੁੱਕੇ ਨੇ ਸਾਲ ਦੇ ਵਿੱਚ ਤਾਂ ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਹੁਣ ਅਸੀਂ ਆਪਣੀ ਜੋ ਵੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਸਰੂਪ ਇੱਥੋਂ ਅਸੀਂ ਲੈ ਕੇ ਜਾਵਾਂਗੇ ਅੱਜ ਸਾਡਾ ਫੈਸਲਾ ਕੀਲਾ ਫੈਸਲਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਖਸ਼ੇ